ਹੈਲੋ, ਕੀ ਹਾਲ ਨੇ ਭਰਾਵੋ ਸਾਰਿਆਂ ਦੇ? ਤੁਹਾਨੂੰ ਭਰਾਵੋ ਇੱਕ ਜਾਣਕਾਰੀ ਦਿੰਦੇ ਹੈਗੇ। ਕਈ ਬੰਦੇ ਕਹਿੰਦੇ ਹੈਗੇ ਵੀ ਜਦੋਂ ਝੋਨਾ ਇਸ ਸਥਿਤੀ ਦੇ ਵਿੱਚ ਆ ਜੇ ਤੇ ਵੀ ਉਹਨੂੰ ਪਾਣੀ ਦਾ ਭਰ ਕੇ ਰੱਖੋ। ਭਰਾਵੋ, ਉਹਨੂੰ ਬਾਹਲਾ ਪਾਣੀ ਦਾ ਭਰ ਕੇ ਨਾ ਰੱਖਿਆ ਕਰੋ। ਪਾਣੀ ਇਹਨੂੰ 2 ਜਾਂ 3 ਦਿਨਾਂ ਤੋਂ, 4 ਦਿਨਾਂ ਤੋਂ ਲਾਇਆ ਕਰੋ ਤੇ ਮਾੜਾ ਜਿਹਾ ਪਾਣੀ ਸੁੱਕ ਜਾਣ ਦਿਆ ਕਰੋ, ਫੇਰ ਭਰਿਆ ਕਰੋ। ਨਹੀਂ ਨਾ ਇਹਦੇ ਵਿੱਚ ਜੇ ਪਾਣੀ ਨਾ ਭਰੀ ਰੱਖੀਏ ਆਪਾਂ ਇਸ ਟਾਈਮ ਤੇ, ਹਲਦੀ ਰੋਗ ਦਾ ਜ਼ਿਆਦਾ ਆਉਣ ਦਾ ਸਥਿਤੀ ਬਣ ਜਾਂਦੀ ਹੈਗੀ। ਇਸ ਕਰਕੇ ਬਈ ਪਾਣੀ ਘੱਟ ਰੱਖਿਆ ਕਰੋ। ਕਈ ਭਰਾ ਐਵੇਂ ਮਾਰੀ ਜਾਂਦੇ ਹੈਗੇ ਵੀ ਭਰ ਕੇ ਰੱਖੋ, ਭਰ ਕੇ ਆਉਣ ਨਾਲ ਬਈ ਹਲਦੀ ਰੋਗ ਜ਼ਿਆਦਾ ਬਣਦਾ ਗਾ। ਤੇ ਜੇ ਤੁਸੀਂ ਪਾਣੀ ਮਾੜਾ ਜਿਹਾ ਸੁਕਾ ਕੇ ਲਾਉਂਦੇ ਹੋ, ਨਾਲੇ ਤੁਹਾਡਾ ਝਾੜ ਨਹੀਂ ਘਟਦਾ ਤੇ ਨਾਲੇ ਤੁਹਾਡਾ ਝੋਨਾ ਮੰਨ ਕੇ ਚੰਗਾ ਵਧੀਆ ਝਾੜ ਦੇ ਕੇ ਜਾਊਗਾ ਤੇ ਨਾਲੇ ਹਲਦੀ ਰੋਗ ਬਹੁਤ ਘੱਟ ਬਣੂਗਾ ਬਈ। ਕੋਈ ਹਲਦੀ ਰੋਗ ਦੀਆਂ ਬਾਹਲੀਆਂ ਦਵਾਈਆਂ ਕਰਨ ਦੀਆਂ ਲੋੜ ਨਹੀਂ ਹੈਗੀ। ਐਵੇਂ ਬਾਹਲਾ ਨਾ ਲੋਕਾਂ ਦੇ ਮਗਰ ਲੱਗਿਆ ਕਰੋ ਤੇ ਆਪ ਦਾ ਲੋਟ ਦੇਖ ਕੇ ਬਈ ਝੋਨੇ ਨੂੰ ਜਿੰਨਾ ਸੁਕਾ ਕੇ ਪਾਣੀ ਲਾਈ ਜਾਓਗੇ, ਉਨਾ ਹੀ ਚੰਗਾ ਬਾਈ। ਆਹ ਸਥਿਤੀ ਦੇ ਵਿੱਚ ਵੀ ਜਮਾਂ ਮੰਨ ਲਓ ਵੀ ਚਿੱਟਾ ਨਾ ਹੋਣ ਦਿਓ ਵਾਹਣ ਨੂੰ। 4 ਦਿਨਾਂ ਤੋਂ ਪਾਣੀ ਲਾਈ ਚੱਲੋ, ਕੋਈ ਫੋਕ ਨਹੀਂ ਬਣਦੀ, ਕੋਈ ਝੋਨਾ ਝਾੜ ਨਹੀਂ ਘਟਾਉਂਦਾ, ਨਾ ਕੋਈ ਹਲਦੀ ਰੋਗ ਬਣੇ, ਨਾਲੇ ਹੌਪਰ ਬਹੁਤ ਘੱਟ ਪੈਂਦਾ ਬਈ। ਧੰਨਵਾਦ।